ਕੋਰਟ ਨੇ ਨਹੀਂ ਸਮਝਿਆ। ਔਰ ਦੂਸਰੀ ਗੱਲ ਇਹ ਵੀ ਹੈ ਵੀ ਜਿਹੜੇ 92% ਹੈਗਾ, ਉਹਦੇ ਵਿੱਚ ਇੰਡਸਟਰੀ ਦਾ ਹੈ, ਟਰਾਂਸਪੋਰਟ ਦਾ ਹੈ, ਡੋਮੈਸਟਿਕ ਵੀ ਹੈ। ਇਹ ਸਾਰੇ ਜਿਹੜੇ ਫੈਕਟਰ ਨੇ, ਜਿਵੇਂ ਦਿੱਲੀ ਇਟਸੈਲਫ, ਦਿੱਲੀ ਦੇ ਵਿੱਚ 1 ਕਰੋੜ ਵਹੀਕਲ ਰੋਜ਼ ਐਂਟਰ ਹੁੰਦਾ ਹੈ, ਉੱਥੇ ਦਾ ਲੋਕਲ ਵਹੀਕਲ ਚੱਲਦਾ ਹੈ, ਮੋਟਰਸਾਈਕਲ, ਸਕੂਟਰ, ਉੱਥੇ ਕਾਰਾਂ, ਬੱਸਾਂ, ਟਰੱਕ ਤੇ ਉਹ ਹਵਾਈ ਜਹਾਜ਼ ਸਾਰੇ ਚੱਲਦੇ ਨੇ। ਉਹ ਕਾਰਬਨ ਮੋਨੋਆਕਸਾਈਡ ਛੱਡਦੇ ਨੇ, ਉਹ ਸੁਪਰੀਮ ਕੋਰਟ ਨੂੰ ਨਹੀਂ ਦਿਸੇ। ਜਿਹੜੀ ਉੱਥੇ ਦੀ ਇੰਡਸਟਰੀ ਹੈ, ਉਹਦਾ ਇੱਕ ਵੱਡਾ ਹਿੱਸਾ ਹੈ, ਸੁਪਰੀਮ ਕੋਰਟ ਨੂੰ ਨਹੀਂ ਦਿਸਿਆ। ਉੱਥੇ ਦੇ ਬਿਲਡਰ ਨੇ, ਉਹ ਇੰਨੀ ਕੰਸਟਰਕਸ਼ਨ ਹੁੰਦੀ ਹੈ, ਉਹ ਸੁਪਰੀਮ ਕੋਰਟ ਨੂੰ ਨਹੀਂ ਦਿਸਿਆ। ਇਹ ਸਾਰੇ ਜਿਹੜੇ ਲੋਕ 92% ਕੰਟਰੀਬਿਊਟ ਕਰਦੇ ਨੇ ਪੋਲੂਸ਼ਨ ਦੇ ਵਿੱਚ, ਉਹ ਇਸ ਕਰਕੇ ਨਹੀਂ ਦਿਸੇ ਕਿਉਂਕਿ ਜਿੰਨੇ ਪੋਲੂਸ਼ਨ ਕੰਟਰੋਲ ਬੋਰਡ ਨੇ, ਚਾਹੇ ਕਿਸੇ ਸਟੇਟ ਦਾ ਹੋਵੇ, ਉਹ ਪੈਸੇ ਇਕੱਠੇ ਕਰਨ ਦਾ ਕੰਮ ਕਰਦੇ ਨੇ ਔਰ ਉੱਪਰ ਤੱਕ ਉਹ ਪੈਸੇ ਜਾਂਦੇ ਨੇ ਤੇ ਉਹ ਉੱਥੇ ਚੁੱਪ ਕਰ ਜਾਂਦੇ ਨੇ। ਕਦੇ ਕਿਸੇ ਨੇ ਜਾ ਕੇ ਕਿਸੇ ਭੱਠੇ ਵਾਲੇ ਨੂੰ ਅੰਦਰ ਦੇਣ ਦੀ ਗੱਲ ਕੀਤੀ ਹੈ? ਕਦੇ ਕਿਸੇ ਨੇ ਗੱਲ ਕੀਤੀ ਹੈ ਵੀ ਜਿਹੜੇ ਇੰਡਸਟਰੀ ਵਾਲੇ ਨੇ, ਪੋਲੂਸ਼ਨ ਫੈਲਾਉਂਦੇ ਨੇ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰ ਲਈਏ? ਕਦੇ ਹਿੰਮਤ ਨਹੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ। ਜੇ ਉਹ ਆਉਂਦੇ ਨੇ, ਪੈਸੇ ਲੈ ਕੇ ਆਪਣੇ ਤੁਰ ਜਾਂਦੇ ਨੇ। ਤੇ ਇਸ ਕਰਕੇ ਕਿਸਾਨ ਤੋਂ ਪੈਸੇ ਨਹੀਂ ਇਕੱਠੇ ਕੀਤੇ ਜਾ ਸਕਦੇ ਏਡੇ ਵੱਡੇ ਤਬਕੇ ਚੋਂ। ਫਿਰ ਉਹਦੀ ਬਦਨਾਮੀ ਬੜੀ ਹੁੰਦੀ ਹੈ ਵੀ ਦੇਖੋ ਜੀ, ਪਰਾਲੀ ਫੂਕਣ ਦੇ ਪੈਸੇ ਪੋਲੂਸ਼ਨ ਕੰਟਰੋਲ ਇਕੱਠੇ ਕਰਦਾ ਹੈ। ਇਸ ਕਰਕੇ ਉਹ ਪੈਸੇ ਨਹੀਂ ਦਿੰਦੇ, ਉਹਨਾਂ ਤੇ ਗਾਜ ਡਿੱਗਦੀ ਹੈ।
ਸੌਖੇ ਸ਼ਬਦਾਂ 'ਚ ਕਹਿ ਦੋ ਵੀ ਉਗਰਾਹੀ ਨਹੀਂ ਹੁੰਦੀ ਜਾਂ ਮਹੀਨਾ ਨਹੀਂ ਕਿਸਾਨਾਂ ਤੋਂ ਲਿਆ ਜਾਂਦਾ।
ਹਾਂ, ਇਹੀ ਹੈ। ਉਹ ਪੈਸੇ ਉਹਨਾਂ ਤੋਂ ਮਹੀਨਾ ਨਹੀਂ ਲੈਂਦੇ ਕਿਸੇ ਵੀ ਚੀਜ਼ ਦਾ ਨਹੀਂ। ਹਰ ਪਾਸੇ ਜਿੰਨੇ ਬਿਜ਼ਨਸ ਨੇ, ਜਿੰਨੀ ਇੰਡਸਟਰੀ ਹੈ, ਉੱਥੇ ਮਹੀਨਾ ਹਰ ਪਾਸੇ ਬੰਨ੍ਹਿਆ ਹੋਇਆ। ਜਿਹੜੇ ਸੰਬੰਧਿਤ ਮਹਿਕਮੇ ਨੇ, ਮਹੀਨਾ ਲੈ ਜਾਂਦੇ ਨੇ, ਬਸ ਸਭ ਕੁਝ ਸਭ ਅੱਛਾ ਹੈ। ਤੇ ਕਦੇ ਕਦਾਈ ਇਹ ਵੀ ਹੁੰਦਾ ਵੀ ਕਾਗਜ਼ਾਂ 'ਚ ਦਿਖਾਉਣ ਵਾਸਤੇ ਕੁਝ ਲੋਕਾਂ ਦੇ ਕੇਸ ਵੀ ਪਾ ਦਿੱਤੇ ਜਾਂਦੇ। ਇਹ ਸਾਰੀ ਖੇਡ ਇੱਕ ਮੈਨੀਪੂਲੇਟਡ ਤਰੀਕੇ ਨਾਲ ਚੱਲਦੀ ਰਹਿੰਦੀ ਹੈ।
ਪਰ ਰਾਜੇਵਾਲ ਸਾਹਿਬ, ਜਿਸ ਤਰ੍ਹਾਂ ਮਾਣਯੋਗ ਸੁਪਰੀਮ ਕੋਰਟ ਦਾ ਵਰਡਿਕਟ ਹੈ, ਉਹਨਾਂ ਦਾ ਕਹਿਣਾ ਹੈ ਕਿ ਕਾਰਵਾਈ ਇਹਨਾਂ ਨੂੰ ਅੰਦਰ ਦੋ ਚੱਕ ਕੇ, ਕੀ ਇਹ ਵਾਜਬ ਹੈ?
ਨਹੀਂ, ਮੈਨੂੰ ਇਹ ਦੱਸੋ ਫਿਰ ਉਹਨੂੰ ਹਰਿਆਣਾ, ਯੂਪੀ ਤੇ ਰਾਜਸਥਾਨ ਜਿਹੜਾ ਨੇੜੇ ਹੈ ਦਿੱਲੀ ਦੇ, ਉਹ ਉੱਥੇ ਦੇ ਕਿਸਾਨਾਂ ਨੂੰ ਅੰਦਰ ਦੇਣ ਨੂੰ ਕਿਉਂ ਨਹੀਂ ਕਿਹਾ ਜੀ? ਸਿਰਫ ਪੰਜਾਬ ਦੇ ਕਿਉਂ? ਮੈਂ ਸਮਝਦਾ ਸੁਪਰੀਮ ਕੋਰਟ ਦੇ ਜੱਜਿਸ ਜਿਹੜੇ ਨੇ, ਮੈਨੂੰ ਇਸ ਗੱਲ ਦਾ ਜਵਾਬ ਦੇਣ, ਸਾਡੇ ਪਾਣੀਆਂ ਦੇ ਮਸਲੇ ਤੇ ਵੀ ਸੁਪਰੀਮ ਕੋਰਟ ਨੇ ਬਾਕੀ ਸਟੇਟਾਂ ਨਾਲੋਂ ਅਲੱਗ ਰੁਖ ਕਿਉਂ ਅਪਣਾਇਆ ਹੋਇਆ? ਇੱਕ ਕੇਸ ਕੋਟ ਕਰ ਦੇਣ, ਇੱਕ ਕੇਸ, ਸਾਰੇ ਸਟੇਟਾਂ ਦੇ ਜਿਹੜੇ ਝਗੜੇ ਨੇ ਪਾਣੀਆਂ ਦੇ ਚੱਲਦੇ ਨੇ, ਨਾਨ ਰਾਈਪੇਰੀਅਨ ਸਟੇਟ ਨੂੰ ਕਿਤੇ ਰਾਈਪੇਰੀਅਨ ਸਟੇਟ ਤੋਂ ਖੋਹ ਕੇ ਪਾਣੀ ਦਿੱਤਾ ਹੋਵੇ ਸਿਰਫ ਪੰਜਾਬ 'ਚ। ਪੰਜਾਬ ਦਾ ਰੀਆਰਗੇਨਾਈਜੇਸ਼ਨ ਐਕਟ ਬਾਕੀ ਸਾਰੇ ਸਟੇਟਾਂ ਦੇ ਰੀਆਰਗੇਨਾਈਜੇਸ਼ਨ ਐਕਟ ਤੋਂ ਵੱਖਰਾ ਕਿਉਂ? ਸਾਡੇ ਧਾਰਾ 78, 79, 80 ਕਿਉਂ ਲੋੜ ਪਈ? ਔਰ ਉਹਨੂੰ ਅੱਜ ਤੱਕ ਹੁਣ ਜੇ ਇੱਕ ਚੀਫ ਮਿਨਿਸਟਰ ਨੇ ਕੇਂਦਰ ਦੇ ਦਬਾਅ ਹੇਠ ਜਿਹੜੀ ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਸੀ, ਉਹ ਵਾਪਸ ਲੈ ਲਈ। ਉਹਨੂੰ ਕਿਹਾ ਗਿਆ ਸੀ ਇਹ ਚੀਫ ਮਿਨਿਸਟਰੀ ਰੱਖ ਲੈ ਜਾਂ ਆਪਣੀ ਅਪੀਲ ਰੱਖ ਲੈ, ਤੇ ਉਹਨੇ ਵਾਪਸ ਲੈ ਲਈ ਚੀਫ ਮਿਨਿਸਟਰੀ ਦੀ ਕੁਰਸੀ ਬਚਾਉਣ ਵਾਸਤੇ। ਸਜ਼ਾ ਤਾਂ ਸਾਰੇ ਪੰਜਾਬੀਆਂ ਨੂੰ ਮਿਲੀ ਨਾ। ਤੇ ਸੁਪਰੀਮ ਕੋਰਟ ਕਿੱਥੇ ਜੁਡੀਸ਼ੀਅਸ ਰਹਿ ਗਈ ਜੀ? ਹੁਣ ਤਾਂ ਜਦੋਂ ਕੋਈ ਜਾਂਦਾ ਉੱਥੇ, ਕਹਿੰਦੇ ਜੀ ਤੁਸੀਂ ਵਾਪਸ ਲੈ ਲਈ, ਵਾਪਸ ਲੈ ਲਈ। ਇਹ ਕੋਈ ਜਵਾਬ ਥੋੜ੍ਹਾ ਹੈ ਜੀ। ਕਿਸੇ ਸੁਪਰੀਮ ਕੋਰਟ ਦੇ ਜੱਜ ਤੋਂ ਇਹ ਉਮੀਦ ਨਹੀਂ ਕੀਤੀ ਜਾਂਦੀ। ਜੇ ਇੱਕ ਬੰਦੇ ਨੇ ਗਲਤੀ ਕਰਤੀ ਤਾਂ ਬਾਕੀ ਸਾਰੇ ਸਬਰ ਕਰਦੇ ਰਹਿਣ, ਉਹਨਾਂ ਨੇ ਸੁਣਨਾ ਹੀ ਨਹੀਂ, ਇਨਸਾਫ ਹੀ ਨਹੀਂ ਦੇਣਾ। ਸਾਡਾ ਪਾਣੀ ਮੁਫਤ ਜਾ ਰਿਹਾ ਰਾਜਸਥਾਨ ਨੂੰ ਲਗਾਤਾਰ, ਲੱਖਾਂ ਕਰੋੜ ਦਾ। ਸਾਨੂੰ ਨੇਚਰ ਨੇ ਸਾਨੂੰ ਬਖਸ਼ਿਆ ਕੀ ਹੈ ਜੀ? ਉਪਜਾਊ ਧਰਤੀ ਤੇ ਪਾਣੀ। ਧਰਤੀ ਦੇ ਵਿੱਚੋਂ ਅਸੀਂ ਇਹਨਾਂ ਨੂੰ 46% ਕੰਟਰੀਬਿਊਟ ਕਰਦੇ ਹਾਂ ਅੱਜ ਵੀ। ਜਿਹੜਾ ਨੈਸ਼ਨਲ ਪੂਲ ਹੈ, ਅਸੀਂ ਗ੍ਰੇਨ ਬਾਊਲ ਆਫ ਇੰਡੀਆ ਕਹੇ ਜਾਂਦੇ ਹਾਂ, ਤੇ ਪਾਣੀ ਸਾਡਾ ਰਾਜਸਥਾਨ ਮੁਫਤ ਚ ਲਿਜਾਈ ਜਾ ਰਿਹਾ। ਔਰ ਸਾਰੀਆਂ ਪਾਲਿਸੀ ਸੈਂਟਰ ਸਰਕਾਰ ਕਿਸੇ ਦੀ ਰਹੀ ਹੋਵੇ, ਉਹਨੇ ਸਾਡੇ ਖਿਲਾਫ ਫੈਸਲੇ ਦਿੱਤੇ, ਸੁਪਰੀਮ ਕੋਰਟ ਨੇ ਸੁਣੀ ਤੱਕ ਵੀ ਨਹੀਂ, ਅੱਜ ਵੀ ਨਹੀਂ ਸੁਣਨ ਨੂੰ ਤਿਆਰ। ਮੈਂ ਚਿੱਠੀ ਲਿਖੀ 2023 ਚੀਫ ਜਸਟਿਸ ਆਫ ਇੰਡੀਆ ਨੂੰ ਵੀ ਮੈਨੂੰ ਇੱਕ ਕੇਸ ਕੋਟ ਕਰ ਦਿਓ ਜਿੱਥੇ ਤੁਸੀਂ ਨਾਨ ਰਾਈਪੇਰੀਅਨ ਸਟੇਟ ਨੂੰ ਰਾਈਪੇਰੀਅਨ ਸਟੇਟ ਤੋਂ ਖੋਹ ਕੇ ਪਾਣੀ ਦਿੱਤਾ ਹੋਵੇ, ਪੰਜਾਬ ਦਾ ਕਿਉਂ? ਕੋਈ ਜਵਾਬ ਨਹੀਂ।
ਕੋਈ ਜਵਾਬ।